ਲੜਾਈ ਤਾਂ ਲੜਨੀ ਪੈਂਦੀ ਹੈ, ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ ਜੀ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ।
ਮੰਗੀ ਆ ਮਾਫੀ।
ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ, ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਮੰਗੀ ਹੈ। ਮਾਫੀ ਮੰਗੀ ਹੈ।
ਹਾਂਜੀ।
ਪਰ ਵੀ ਨਹੀਂ।
ਨਹੀਂ।
ਹਾਲ ਤੱਕ ਜਿਵੇਂ ਪਰਮਾਤਮਾ ਕਰੂਗਾ, ਪਰਮਾਤਮਾ ਦੇ ਸਿਰ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਲੈ ਕੇ ਗਿਆ, ਨਹੀਂ ਸਾਡੀ ਕਿੱਡੀ ਕੁ ਹਸਤੀ ਸੀ। ਲੜਾਈ ਤਾਂ ਲੜਨੀ ਪੈਂਦੀ ਹੈ, ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ ਜੀ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਸੰਘਰਸ਼ ਦੀ ਜਿੱਤ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ।
ਮੰਗੀ ਆ ਮਾਫੀ।
ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ, ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਮੰਗੀ ਹੈ। ਮਾਫੀ ਮੰਗੀ ਹੈ।
ਹਾਂਜੀ।
ਪਰ ਵੀ ਨਹੀਂ।
ਨਹੀਂ।
ਹਾਲ ਤੱਕ ਜਿਵੇਂ ਪਰਮਾਤਮਾ ਕਰੂਗਾ, ਪਰਮਾਤਮਾ ਦੇ ਸਿਰ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਲੈ ਕੇ ਗਿਆ, ਨਹੀਂ ਸਾਡੀ ਕਿੱਡੀ ਕੁ ਹਸਤੀ ਸੀ। ਲੜਾਈ ਤਾਂ ਲੜਨੀ ਪੈਂਦੀ ਹੈ, ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ ਜੀ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਸੰਘਰਸ਼ ਦੀ ਜਿੱਤ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ।
ਮੰਗੀ ਆ ਮਾਫੀ।
ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ, ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਮੰਗੀ ਹੈ। ਮਾਫੀ ਮੰਗੀ ਹੈ।
ਹਾਂਜੀ।
ਪਰ ਵੀ ਨਹੀਂ।
ਨਹੀਂ।
ਹਾਲ ਤੱਕ ਜਿਵੇਂ ਪਰਮਾਤਮਾ ਕਰੂਗਾ, ਪਰਮਾਤਮਾ ਦੇ ਸਿਰ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਲੈ ਕੇ ਗਿਆ, ਨਹੀਂ ਸਾਡੀ ਕਿੱਡੀ ਕੁ ਹਸਤੀ ਸੀ। ਲੜਾਈ ਤਾਂ ਲੜਨੀ ਪੈਂਦੀ ਹੈ, ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ ਜੀ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਸੰਘਰਸ਼ ਦੀ ਜਿੱਤ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ? ਕੀ ਚਾਹੁੰਦੇ ਆਪਾਂ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਆਪਾਂ ਕੀ ਚਾਹੁੰਦੇ ਆ ਮਤਲਬ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਨਹੀਂ, ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ, ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਮੰਗੀ ਆ ਮਾਫੀ। ਮੰਗੀ ਹੈ। ਮਾਫੀ ਮੰਗੀ ਹੈ।
ਹਾਂਜੀ।
ਪਰ ਵੀ ਨਹੀਂ।
ਨਹੀਂ।
ਹਾਲ ਤੱਕ ਜਿਵੇਂ ਪਰਮਾਤਮਾ ਕਰੂਗਾ, ਪਰਮਾਤਮਾ ਦੇ ਸਿਰ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਲੈ ਕੇ ਗਿਆ। ਨਹੀਂ ਸਾਡੀ ਕਿੱਡੀ ਕੁ ਹਸਤੀ ਸੀ।